DIG Harcharan Bhullar ਨੂੰ ਸੀਬੀਆਈ ਨੂੰ ਫੜਾਉਣ ਵਾਲੇ ਸ਼ਿਕਾਇਤਕਰਤਾ Akash Batta ਉਹ ਸਾਡੇ ਨਾਲ ਨੇ। ਇਸ ਵਾਰ ਅਸੀਂ ਇੱਕ ਗੱਲ ਹੋਰ ਕਰਨ ਜਾ ਰਹੇ ਹਾਂ, ਕਿਉਂਕਿ ਉਲਟਾ ਇਹਨਾਂ ਉੱਤੇ ਹੀ ਕਈ ਐਫ ਆਈ ਆਰ ਦਰਜ ਹੋਣ ਦਾ ਦਾਅਵਾ ਇੱਕ ਵਕੀਲ ਵੱਲੋਂ ਕੀਤਾ ਜਾਂਦਾ ਹੈ। ਉਸ ਵਕੀਲ ਨੇ ਜੋ Akash Batta ਬਾਰੇ ਗੱਲਾਂ ਕੀਤੀਆਂ ਨੇ, ਜੋ ਸਵਾਲ ਚੁੱਕੇ ਨੇ, ਉਹ ਸਾਰੀਆਂ ਗੱਲਾਂ ਦਾ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਖੁਦ ਉਹ ਸ਼ਿਕਾਇਤਕਰਤਾ ਸਾਡੇ ਨਾਲ ਨੇ। ਬਾਈ ਜੀ, ਇੱਕ ਪਾਸੇ ਤੁਸੀਂ ਜਦੋਂ ਝੰਡਾ ਚੁੱਕਿਆ ਕਿ ਨਹੀਂ, ਅਸੀਂ ਆਪਣੀ ਮਿਹਨਤ ਦੀ ਕਮਾਈ ਦੇਣੀ ਨਹੀਂ ਹੈ ਪੁਲਿਸ ਅਫਸਰਾਂ ਨੂੰ ਨਜਾਇਜ਼, ਤੁਸੀਂ ਸ਼ਿਕਾਇਤ ਕੀਤੀ, ਸੀਬੀਆਈ ਨੇ ਹੱਥ ਪਾਇਆ, ਪ੍ਰਕਿਰਿਆ ਚੱਲ ਰਹੀ ਹੈ, ਹਾਈ ਕੋਰਟ ਤੁਸੀਂ ਵੀ ਗਏ, ਪਰ ਨਾਲ ਦੇ ਨਾਲ ਇੱਕ ਅਚਾਨਕ ਵਕੀਲ ਆਉਂਦੇ ਆ ਹਾਈ ਕੋਰਟ ਦੇ, ਉਹ ਤੁਹਾਡੇ ਦੁਆਲੇ ਹੋ ਜਾਂਦੇ ਆ, ਤੁਹਾਡੇ ਤੇ ਬਹੁਤ ਜ਼ਿਆਦਾ ਸਵਾਲ ਚੁੱਕੇ ਆ। ਜਿੰਨੇ ਇੰਟਰਵਿਊ ਉਹਨਾਂ ਦੇ ਹੋਏ ਆ ਤੁਸੀਂ ਦੇਖੇ ਹੋਣਗੇ। ਸਭ ਤੋਂ ਪਹਿਲਾਂ ਤੇ ਮੁੱਢਲਾ ਸਵਾਲ ਵੀ ਮੇਰਾ ਇਹ ਹੈ ਕਿ ਤੁਹਾਡੇ ਉੱਤੇ ਇੰਨੀਆਂ ਐਫ ਆਈ ਆਰ ਦਰਜ ਹੋ ਗਈਆਂ, ਤੁਸੀਂ ਲੁਕੋਈਆਂ ਕਿਉਂ ਮੀਡੀਆ ਤੋਂ?
ਪਹਿਲੀ ਗੱਲ ਤਾਂ ਮੈਂ ਕੁਝ ਵੀ ਨਹੀਂ ਲੁਕੋਇਆ, ਜੋ ਮੈਨੂੰ ਮੀਡੀਆ ਨੇ ਕੁਐਸਚਨ ਕੀਤੇ ਮੈਂ ਦਿੱਤੇ। ਦੂਜੀ ਗੱਲ ਆ ਗਈ ਵਕੀਲ ਸਾਹਿਬ। ਮੈਂ ਪਹਿਲੇ ਵਕੀਲ ਸਾਹਿਬ ਦੇਖੇ ਨੇ ਜਿਹੜੇ ਇੱਕ ਜਾਂ ਤਾਂ ਇਹ ਅਨਾਉਂਸ ਕਰ ਦੇਣ ਕਿ ਮੈਂ ਭੁੱਲਰ ਦਾ ਵਕੀਲ ਹਾਂ, ਜਾਂ ਇਹ ਅਨਾਉਂਸ ਕਰ ਦੇਣ ਮੈਂ ਭੁੱਲਰ ਦਾ ਹਮੇਤੀ ਹਾਂ, ਫੇਰ ਤਾਂ ਇਹਨਾਂ ਦੀ ਹਰ ਗੱਲ ਸਿਰ ਮੱਥੇ ਹੈ। ਜਿਵੇਂ ਇੱਕ ਬਹੁਤ ਜ਼ਿਆਦਾ ਰੌਲਾ ਪਾ ਰਹੇ ਨੇ, ਮੈਂ ਮਤਲਬ ਕਿ ਲੋਕਾਂ ਦਾ ਮੈਸੇਜਰ ਦੇਣ ਨੂੰ ਰੱਖਿਆ ਜਾਂ ਕੁਝ ਵੀ ਕਹਿੰਦੇ ਨੇ, ਮੈਂ ਪਬਲਿਕ ਸਰਵੈਂਟ ਹਾਂ, ਮੇਰੀ ਡਿਊਟੀ ਬਣਦੀ ਹੈ, ਮੇਰਾ ਇਹ ਬਣਦਾ। ਜੋ ਕੱਲ ਇਹਨਾਂ ਨੇ ਕੰਮ ਕੀਤਾ, ਜਿਹੜਾ ਕੰਮ ਇਹਨਾਂ ਨੇ ਕੀਤਾ ਵਕੀਲ ਸਾਹਿਬ ਨੇ, ਉਹਦੇ ਤੋਂ ਇਹਨਾਂ ਦੀ ਸਿੱਧੀ ਸਿੱਧੀ ਮਨਸ਼ਾ ਹੈ ਵੀ ਕੋਈ ਆਮ ਬੰਦਾ ਕਿਸੇ ਅਫਸਰ ਦੇ ਖਿਲਾਫ ਨਾ ਜਾਵੇ। ਜੇ ਜਾਓਗੇ ਤਾਂ ਐਵੇਂ ਦੇ ਵਕੀਲ ਸਾਹਿਬ ਸਾਡੇ ਉਹਨਾਂ ਨੂੰ ਤੰਗ ਕਰਨਗੇ, ਉਹਨਾਂ ਨੂੰ ਪਰੇਸ਼ਾਨ ਕਰਨਗੇ, ਉਹਨਾਂ ਦੀ ਮਿੱਟੀ ਪੱਟਣਗੇ। ਜਾਂ ਕਿ ਤੁਸੀਂ ਲਾਓ ਵਕੀਲ ਦਾ ਕੰਮ, ਵਕੀਲ ਐਫ ਆਈ ਆਰ ਪੜ੍ਹ ਕੇ ਦੱਸ ਦਿੰਦਾ ਹੈ ਕਿ ਇਹ ਸਹੀ ਹੈ ਗਲਤ ਹੈ। ਇਹਨਾਂ ਨੇ ਐਫ ਆਈ ਆਰ ਨੰਬਰ ਤਾਂ ਲਿਖ ਲਏ, ਠੀਕ ਹੈ ਜੀ, ਤੇ ਇਹਨਾਂ ਨੇ ਇਹ ਤਾਂ ਨਹੀਂ ਪਤਾ ਕੀਤਾ ਵੀ ਉਹ ਐਫ ਆਈ ਆਰਾਂ ਦੇ ਸਟੇਟਸ ਕੀ ਨੇ, ਜਾਂ ਉਹ ਐਫ ਆਈ ਆਰ ਕੈਂਸਲ ਹੋ ਗਈਆਂ ਜਾਂ ਐਫ ਆਈ ਆਰਾਂ 'ਚ ਬਰੀ ਹੋ ਗਏ। ਠੀਕ ਹੈ, ਚਲੋ ਮੈਂ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ, ਕਿਸੇ ਦਾ ਤੋਰੀ ਫੁਲਕਾ ਚੱਲਦਾ ਚੱਲੇ। ਬਾਈ ਜੀ ਪਹਿਲੀ ਗੱਲ ਤਾਂ ਮੇਰਾ ਭੁੱਲਰ 'ਚ ਕੰਪਲੇਂਟਰ ਮੈਂ ਭੁੱਲਰ ਤੋਂ, ਠੀਕ ਹੈ। Who are ਦਿਸ, ਇਹ ਕੌਣ ਨੇ, ਇਹਨਾਂ ਦਾ ਕੀ ਲੈਣ ਦੇਣ ਸੀ ਵਿੱਚ ਆਉਣ ਲਈ? ਇਹ ਕੀ ਕੁਛ ਇਹਨਾਂ ਨੂੰ ਕੋਈ ਇਹਨਾਂ ਦੀ ਡਿਮਾਂਡ ਜਾਂ ਕੋਈ ਮੇਰੀ ਰੈਕੀ ਕਰਾ ਰਹੇ ਨੇ ਇਹ, ਜਾਂ ਭੁੱਲਰ ਦੇ ਕੋਈ ਨੇੜੇ ਨੇ ਇਹ? ਮੈਨੂੰ ਤਾਂ ਐਵੇਂ ਦਾ ਹੀ ਕੁਝ ਲੱਗ ਰਿਹਾ ਜਿਹੜਾ ਮੇਰੇ ਬਾਰੇ ਇੰਨੀ ਇਨਫੋਰਮੇਸ਼ਨ ਇਕੱਠੀ ਕਰਨੀ।
ਉਸ ਵਕੀਲ ਨੂੰ ਅਸੀਂ ਖੁਦ ਸਵਾਲ ਕੀਤਾ ਸੀ ਕਿ ਤੁਸੀਂ ਕਿਉਂ ਬੋਲ ਰਹੇ ਹੋ, Akash Batta ਦੇ ਦੁਆਲੇ ਕਿਉਂ ਹੋਏ ਹੋ, ਤਾਂ ਉਹ ਕਹਿੰਦੇ ਮੇਰੇ ਕੋਲ ਲੋਕਾਂ ਨੇ ਇਹ ਸਾਰਾ ਰਿਕਾਰਡ ਭੇਜਿਆ ਤੇ ਮੇਰਾ ਫਰਜ਼ ਬਣਦਾ ਵਕੀਲ ਹੋਣ ਨਾਤੇ ਮੈਂ ਲੋਕਾਂ ਨੂੰ ਜਾਗਰੂਕ ਕਰਾਂ ਕਿ Akash Batta ਦਾ ਰਿਕਾਰਡ ਕੀ ਹੈ।
ਬਹੁਤ ਲੋਕ ਵਿਹਲੇ ਨੇ ਬਾਈ ਜੀ, ਮੈਂ ਆਪ ਹੈਰਾਨ ਨਾ, ਇਹਦੇ ਕਹਿਣ ਮੁਤਾਬਕ ਲੋਕ ਵਿਹਲੇ ਨੇ, ਹਨਾ। ਭੁੱਲਰ ਦਾ ਤਾਂ ਨਹੀਂ ਭੇਜਿਆ ਕੁਛ ਇਹਨੂੰ, ਜਿਹਦੇ ਘਰੋਂ ਸੱਤ ਕਰੋੜ ਫੜਿਆ ਗਿਆ, ਜਿਹਦੇ ਘਰੋਂ ਇੰਨਾ ਕੁਝ ਫੜਿਆ ਗਿਆ, ਉਹ ਤਾਂ ਨਹੀਂ ਇਹਨੂੰ ਕੁਝ ਭੇਜਿਆ ਕਿਸੇ ਨੇ। ਜਿਹੜੇ ਬੰਦੇ ਨੇ ਹਿੰਮਤ ਕਰਕੇ ਮੈਂ ਆਪਣੇ ਸ਼ਹਿਰ ਦਾ ਵਪਾਰ ਬਚਾਉਣ ਲਈ ਜਾਂ ਕੁਝ ਕਰਨ ਲਈ ਜੇ ਕਦਮ ਚੱਕਿਆ, ਤਾਂ ਇਹੋ ਜਿਹੇ ਲੋਕ ਸਾਡੀਆਂ ਲੱਤਾਂ ਖਿੱਚਣ ਲੱਗ ਜਾਂਦੇ ਨੇ ਆ ਕੇ।
ਠੀਕ ਹੈ, ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ। ਇਹਦੇ ਥੱਲੇ ਕਮੈਂਟ 'ਚ ਇਹਨੂੰ ਕੀ ਕੁਝ ਬੋਲਿਆ ਹੋਇਆ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਠੀਕ ਹੈ, ਇਹਨੇ ਇੱਕ ਸ਼ਬਦ ਆਖਿਆ ਮੇਰੇ ਲਈ ਚੋਰ। ਬਾਈ ਜੀ, ਇਹਦਾ ਮੈਂ ਕੀ ਚੋਰੀ ਕੀਤਾ ਮੈਨੂੰ ਦੱਸੇ। ਮੇਰੇ ਤੇ ਇੱਕ ਵੀ ਚੋਰੀ ਦਾ ਕੋਈ ਮੁਕੱਦਮਾ ਦਰਜ ਨਹੀਂ ਹੈ। ਇਹਨੂੰ ਵਕੀਲ ਸਾਹਿਬ ਨੂੰ ਡੈਫਾਮੇਸ਼ਨ ਭੇਜ ਰਹੇ ਨੇ ਮੇਰੇ ਵਕੀਲ ਸਾਹਿਬ, ਠੀਕ ਹੈ ਜੀ, ਪਰ ਇਹਨੇ ਅੜਾਉਣਾ ਤਾਂ ਮਜ਼ਾਕ ਹੀ ਹੈ ਵੀ ਇਹਨੂੰ ਕੀ ਫਰਕ ਹੈ, ਮੈਂ ਵਕੀਲ ਹਾਂ। ਬਾਈ ਜੀ, ਇਹਦਾ ਇਹ ਮਤਲਬ ਨਹੀਂਗਾ ਵੀ ਜੇ ਤੁਸੀਂ ਕਾਲਾ ਕੋਟ ਪਾ ਲਿਆ, ਤੁਸੀਂ ਕਿਸੇ ਨੂੰ ਚੋਰ ਦੱਸੋਗੇ, ਕਿਸੇ ਦੀ ਪਰਸਨਲ ਲਾਈਫ ਨੂੰ ਇਹ ਕਰੋਗੇ। ਠੀਕ ਹੈ ਬਾਈ ਜੀ, ਕਈ ਲੋਕਾਂ ਨੇ ਇਹਨਾਂ ਦੀ ਪਰਸਨਲ ਲਾਈਫ ਬਾਰੇ ਮੈਨੂੰ ਬਹੁਤ ਕੁਝ ਦੱਸਿਆ। ਜੇ ਮੈਂ ਅੱਜ ਬੋਲ ਪਵਾਂ ਨਾ ਤਾਂ ਮਿਰਚਾਂ ਥੱਲੋਂ ਦੀਆਂ ਐ ਨਿਕਲਣੀਆਂ ਇਹਦੇ ਨੇ, ਹਿਸਾਬ ਨਹੀਂ ਲੱਗਣਾ ਇਹਨੂੰ। ਬਾਈ ਜੀ, ਮੈਂ ਕੰਮ ਕੀਤਾ, ਐਪਰੀਸ਼ੀਏਟ ਕਰਨ ਦੀ ਬਜਾਏ ਬੰਦਾ ਕਿਹੜੇ ਪਾਸੇ ਤੁਰਿਆ।
ਪਰ ਇੱਕ ਗੱਲ ਤੇ ਤੁਹਾਡਾ ਉਹ thank you ਕਰਦੇ ਆ, ਜਦੋਂ ਉਹਨਾਂ ਨੂੰ ਸਵਾਲ ਕੀਤਾ ਕਿ ਤੁਹਾਡਾ ਇੰਟਰਸਟ ਕੀ ਹੈ, ਕਿ ਡੀਆਈਜੀ ਭੁੱਲਰ ਨਾਲ ਤੁਹਾਡੀ ਸੈਟਿੰਗ ਹੋਈ ਹੈ, ਤਾਂ ਉਹਨਾਂ ਨੇ ਹੱਸ ਕੇ ਜਵਾਬ ਦਿੱਤਾ ਕਿ ਮੇਰੀ ਸੈਟਿੰਗ ਸਿੱਧੀ ਰੱਬ ਨਾਲ ਹੈ, ਇਹੋ ਜਿਹੇ ਅਫਸਰਾਂ ਨਾਲ ਸੈਟਿੰਗ ਹੋਣੀ ਹੈ ਤੇ ਜਿਹਦੇ ਕੋਲ ਦੋ ਸੌ ਕਰੋੜ ਰੁਪਈਆ ਹੈਗਾ ਆਜੇ ਮੇਰੇ ਕੋਲ। ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਤੁਹਾਡੇ ਬਾਰੇ, ਜਦੋਂ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਦੀਆਂ ਐਫ ਆਈ ਆਰ the status ਕੀ ਹੈ, ਕਹਿੰਦੇ ਇੱਕ ਐਫ ਆਈ ਆਰ ਨੰਬਰ ਅੱਠ ਹੈ, ਵਿਜੀਲੈਂਸ ਨੇ ਦਰਜ ਕੀਤੀ ਹੈ, Akash Batta ਨੂੰ ਵੀ ਨਾਮਜ਼ਦ ਕੀਤਾ ਹੋਇਆ ਉਸ ਐਫ ਆਈ ਆਰ ਦੇ ਵਿੱਚ।
ਹਾਂਜੀ, ਵਿਜੀਲੈਂਸ ਨੇ ਕੀਤੀ ਹੈ, ਬਿਲਕੁਲ ਕੀਤੀ ਹੈ। ਬਾਈ ਨੇਮ ਨਹੀਂ ਹੈਗੀ ਮੇਰੇ ਤੇ ਉਹ ਐਫ ਆਈ ਆਰ। ਤੁਸੀਂ F I R the copy ਕਢਾਓ, ਉਹਦੇ 'ਚ ਮੇਰਾ ਕੋਈ ਨਾਮ ਨਹੀਂ। ਠੀਕ ਹੈ, ਇੱਕ ਸੌ ਵੀਹ ਦੇ ਵਿੱਚ ਬਾਅਦ ਚ ਵਿਜੀਲੈਂਸ ਨੇ ਕੋਈ ਕਿਸੇ ਤਰੀਕੇ ਨਾਲ ਮੈਨੂੰ ਪਾਤਾ ਤੇ ਉਹ ਅੰਡਰ ਟ੍ਰਾਇਲ ਹੈ, ਅੰਡਰ ਟ੍ਰਾਇਲ। ਇਹ ਕੋਈ ਜੱਜ ਸਾਹਿਬ ਨੇ ਇਹ ਜਿਨ੍ਹਾਂ ਨੇ ਸਜ਼ਾ ਸੁਣਾਤੀ ਮੈਨੂੰ, ਕੱਲੇ ਸਾਬਤ ਕਰਤਾ ਸਾਰਾ ਕੁਝ। ਵਕੀਲ ਸਾਹਿਬ ਨੇ ਵੀ ਹਾਂਜੀ Akash Batta ਜੀ, ਫਲਾਣਾ ਜੀ, Akash Batta ਜੀ, ਢਿਮਕਾ ਜੀ, ਇਹਨਾਂ ਨੂੰ ਕਿਹਨੇ ਰਾਈਟ ਦਿੱਤਾ ਬਾਈ ਜੀ ਮੇਰੇ ਖਿਲਾਫ ਬੋਲਣ ਦਾ? ਮੈਨੂੰ ਇਹ ਗੱਲ ਦੱਸਣ। ਵਿਜੀਲੈਂਸ ਜਿਹੜਾ ਅੱਠ ਨੰਬਰ ਮੁਕੱਦਮਾ ਹੈ ਉਹ ਅੰਡਰ ਟ੍ਰਾਇਲ ਹੈ, ਮੋਹਾਲੀ ਕੋਰਟ ਦੇ ਵਿੱਚ ਚੱਲ ਰਿਹਾ, ਹਾਈ ਕੋਰਟ ਨੇ ਉੱਤੇ ਪ੍ਰੋਸੀਡਿੰਗ ਸਟੇ ਕੀਤੀ ਹੋਈ ਹੈ। ਠੀਕ ਹੈ, ਇਹ ਤਾਂ ਬਾਈ ਜੀ ਹਾਈ ਕੋਰਟ ਨੂੰ ਸਿੱਕੇ ਟਾਂਕੇ ਬੰਦਾ ਕੱਲਾ ਹੀ ਹੁੱਲ ਹੁਰਲ ਹੁਰਲ ਕੁਝ ਨਹੀਂ ਬਾਈ ਜੀ, ਸਾਫ਼ ਦੀਂਦਾ। ਠੀਕ ਹੈ, ਮੀਡੀਆ ਦੇ ਚੱਕਰ 'ਚ ਤੋਰੀ ਫੁਲਕਾ ਚੱਲਣਾ ਇਹਦਾ, ਹੋਰ ਕੀ ਕਰ ਰਿਹਾ ਇਹ, ਆਹੀ ਚਲਾ ਰਿਹਾ।
ਪਰ ਜਿਹੜੇ ਛੇ ਸੱਤ ਪਰਚਿਆਂ ਦਾ ਵੇਰਵਾ ਸਾਂਝਾ ਕੀਤਾ ਗਿਆ, ਉਹਨਾਂ ਪਰਚਿਆਂ ਬਾਰੇ ਤੁਹਾਡਾ ਕੀ ਕਹਿਣਾ? ਕੀ ਤੁਹਾਡੇ ਤੇ ਸੱਚੇ ਆ ਝੂਠੇ ਆ?
ਹਾਂ ਬਿਲਕੁਲ ਬਾਈ ਜੀ, ਮੇਰੀ ਗੱਲ ਸੁਣੋ, ਦੋ ਹਜ਼ਾਰ ਬਾਰਾਂ ਦਾ ਤੇਰਾਂ ਦਾ ਮੁਕੱਦਮਾ ਇਹ ਦੱਸ ਰਿਹਾ, ਉਹਦੇ 'ਚ ਮੈਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ। ਦੋ ਹਜ਼ਾਰ ਚੌਦਾਂ ਦਾ ਪਰਚਾ ਸੀ, ਉਹਦੇ ਵਿੱਚ ਜਿਹੜਾ ਬੰਦਾ ਕੰਪਲੇਂਟਰ ਸੀ ਉਹਨੇ ਐਫੀਡੇਵਿਟ ਫਾਈਲ ਕੀਤਾ ਕਿ ਮੇਰੇ ਤੋਂ ਗਲਤੀ ਹੋਈ ਹੈ। ਉਹਦਾ ਤੁਸੀਂ ਰਿਕਾਰਡ ਕਢਾ ਸਕਦੇ ਹੋ ਅਮਲੋਹ ਕੋਰਟ ਦੇ ਵਿੱਚ। ਜਦੋਂ ਇੱਕ ਬੰਦੇ ਨੇ ਲਿਖ ਕੇ ਹੀ ਦੇਤਾ ਕਿ ਮੇਰੇ ਤੋਂ ਗਲਤੀ ਹੋ ਗਈ, ਉਹ ਮੈਂ ਇਹ ਤਾਂ ਮੇਰੀ ਭਲੇ ਮਾਨਸੀ ਹੈ ਵੀ ਮੈਂ ਉਹ ਤੇ ਇੱਕ ਸੌ ਬਿਆਸੀ ਹੇਠ ਕਾਰਵਾਈ ਨਹੀਂ ਕਰਾਈ। ਠੀਕ ਹੈ, ਉਹ ਤੋਂ ਬਾਅਦ ਇੱਕ ਮੁਕੱਦਮਾ ਅੱਜ ਭਰਤ ਸ਼ਰਮੇ ਵਾਲਾ ਬੋਲ ਰਿਹਾ, ਜਿਹਦੇ ਵਿੱਚ ਜੱਜ ਸਾਹਿਬ ਨੇ ਭਰਤ ਸ਼ਰਮਾ ਤੇ ਉਸ ਪਾਰਟੀ ਦਾ ਪੈਚਅਪ ਕਰਾਤਾ। ਠੀਕ ਹੈ ਜੀ, ਭਰਤ ਗੁਪਤਾ, ਉਹਦੇ ਵਿੱਚ ਪੈਚਅਪ ਹੋ ਚੁੱਕਿਆ ਜਾਂ ਰਾਜੀਨਾਮਾ ਜੱਜ ਦੇ ਮੂਹਰੇ ਹੋ ਚੁੱਕਿਆ, ਜਿਹਦੇ ਵਿੱਚ ਜੱਜ ਸਾਹਿਬ ਨੇ ਇਸ ਕੇਸ ਨੂੰ ਖਤਮ ਕਰਤਾ। ਠੀਕ ਹੈ ਜੀ, ਹੁਣ ਦੱਸੋ ਇੱਕ ਰਹਿ ਗਿਆ ਇੱਕ ਸੌ ਪਚਵੰਜਾ ਨੰਬਰ ਐਫ ਆਈ ਆਰ, ਜਿਹਦੇ ਲਈ ਮੈਂ ਲੜ ਰਿਹਾ ਅੱਜ ਵੀ,
ਜਿਹਦੇ ਕਰਕੇ ਉਹ ਅੱਠ ਲੱਖ ਵਾਲਾ ਰੌਲਾ ਪਿਆ।
ਯੈਸ, ਜਿਹਦੇ ਲਈ ਮੈਂ ਲੜ ਰਿਹਾ, ਠੀਕ ਹੈ। ਉਹ ਦੋ ਸਾਲ ਚ ਤਫਤੀਸ਼ ਹੋ ਰਹੀ ਪਈ ਹੈ ਕੋਈ, ਜਦਕਿ ਨੱਬੇ ਦਿਨ ਦਾ ਟਾਈਮ ਹੁੰਦਾ। ਚਾਰਜ ਸ਼ੀਟ ਵਕੀਲ ਸਾਹਿਬ ਨੂੰ ਪਤਾ ਹੋਣਾ ਚਾਹੀਦਾ। ਬੋਲਣ ਲੱਗੇ ਮੈਂ ਹੈਰਾਨ ਆ, ਉਹਨਾਂ ਨੇ ਡੇਟਾਂ ਨਹੀਂ ਪੜ੍ਹੀਆਂ, ਕੁਝ ਨਹੀਂ ਪੜ੍ਹਿਆ। ਬਾਈ ਜੀ, ਵਕੀਲ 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 ਐਫ ਆਈ ਆਰ ਪੁੱਠੀ ਸਿੱਧੀ ਕਰਕੇ ਦੱਸ ਦਿੰਦਾ ਵੀ ਇਹ ਸੱਚੀ ਹੈ ਕਿ ਝੂਠੀ ਹੈ।
ਇੱਕ ਗੱਲ ਹੋਰ ਮੈਂ ਇੱਥੇ ਜੋੜਨਾ ਚਾਹੁੰਦਾ, ਜਿਹੜੀ ਇੱਕ ਸੌ ਪਚਵੰਜਾ ਨੰਬਰ ਐਫ ਆਈ ਆਰ ਹੈ ਨਾ, ਜਿਹੜਾ ਤੁਸੀਂ ਵੀ ਸ਼ਿਕਾਇਤ ਵਿੱਚ ਸਾਨੂੰ ਪਹਿਲੇ ਇੰਟਰਵਿਊ 'ਚ ਦੱਸਿਆ ਸੀ ਕਿ ਅੱਠ ਲੱਖ ਰੁਪਈਆ ਪੂਰਾ ਕਰਾਉਣ ਲਈ ਇੱਕ ਆਡੀਓ ਰਿਕਾਰਡਿੰਗ ਸੀ ਸਬੂਤ ਵਜੋਂ ਜੋ ਤੁਸੀਂ ਸੀਬੀਆਈ ਨੂੰ ਦਿੱਤੀ।
ਚਲੋ
ਉਹ ਕਹਿੰਦਾ ਕਿ ਸੋਲਾਂ ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ, ਚਾਰ ਲੱਖ ਮਹੀਨਾ ਜਾਂਦਾ ਸੀ, ਕੁਝ ਪੈਸੇ ਦਿੱਤੇ, ਕੁਝ ਬਕਾਇਆ ਸੀ।
ਇਹਨੂੰ ਕਿਹਨੇ ਦੱਸਿਆ? ਇਹਨੂੰ ਕਿਹਨੇ ਦੱਸਿਆ? ਫਿਰ ਇਹ ਆ ਗਈ ਨਾ ਗੱਲ, ਜਾਂ ਤਾਂ ਇਹ ਭੁੱਲਰ ਦਾ ਬੰਦਾ, ਠੀਕ ਹੈ। ਦੂਜੀ ਗੱਲ, ਅੱਧੀ ਅਧੂਰੀ ਕੰਪਲੇਂਟ, ਇਹਨੂੰ ਪਤਾ ਹੀ ਨਹੀਂ ਗੱਲ ਦਾ ਯਾਰ, ਤੂੰ ਕਿਉਂ ਬੋਲੀ ਜਾਂਦਾ? ਠੀਕ ਹੈ, ਮੈਂ ਸਮਝ ਗਿਆ, ਹੋਰ ਨਹੀਂ ਕੋਈ ਬਾਈ ਨਹੀਂ। ਮੈਂ ਫੇਰ ਕਹਿਣ ਲੱਗਿਆ, ਇਹ ਮੀਡੀਆ ਦੇ ਸਿਰ ਤੇ ਕੰਮ ਚਲਾਉਣ ਵਾਲਾ ਬੰਦਾ ਹੈ, ਠੀਕ ਹੈ। ਮੈਂ ਇਹਦੇ ਸ਼ਾਨ ਦੇ ਖਿਲਾਫ ਕੁਝ ਨਹੀਂ ਬੋਲਣਾ, ਇਸ ਗੱਲ ਦੀ ਮੈਂ ਕਸਮ ਖਾਈ ਸੀ ਵੀ ਕੋਈ ਗੱਲ ਨਹੀਂ, ਚੱਲਣ ਦੇ, ਪਰ ਮੇਰੇ ਵਕੀਲ ਸਾਹਿਬ ਇਹ ਤੇ ਲੀਗਲ ਕਾਰਵਾਈ ਜ਼ਰੂਰ ਕਰਨਗੇ ਜਿਹੜੇ ਸ਼ਬਦ ਇਹਨੇ ਮੇਰੇ ਲਈ ਵਰਤੇ ਨੇ।
ਅਸੀਂ ਜਦੋਂ ਤੁਹਾਡਾ ਉਹ thank you ਕਰਦੇ ਸੀ ਨਾ ਇੱਕ ਗੱਲ ਦਾ, ਕਹਿੰਦੇ ਮੈਂ ਇੱਕ ਗੱਲ ਦਾ thank you ਕਰਦਾ Akash Batta ਦਾ ਕਿ ਵੱਡੇ ਅਫਸਰ ਨੂੰ ਫਸਾਉਣ ਦੀ ਹਿੰਮਤ ਦਿਖਾਈ ਹੈ Akash Batta ਨੇ। ਫਿਰ ਮੈਂ ਉਹਨਾਂ ਨੂੰ ਇਹ ਕਿਹਾ ਕਿ ਜੇ ਹਿੰਮਤ ਦਿਖਾਈ ਹੈ, ਤੁਸੀਂ Akash Batta ਨਾਲ ਜਾ ਕੇ ਖੜੇ ਕਿਉਂ ਨਹੀਂ? ਤਾਂ ਉਹ ਕਹਿੰਦੇ ਮੈਨੂੰ ਥੋੜਾ ਲੋੜ ਹੈ, Akash Batta ਮੇਰੇ ਕੋਲ ਆ ਜੇ ਚੱਲ ਕੇ ਜੇ ਉਹਨੂੰ ਲੋੜ ਹੈ।
ਹਾਂ, ਜੇ Akash Batta ਉਹਦੇ ਕੋਲ ਚਲਾ ਜਾਂਦਾ, ਫਿਰ Akash Batta ਉਹਦਾ ਦੋਸਤ ਸੀਗਾ, ਉਹਦੇ ਨਾਲ ਮੀਡੀਆ ਤੇ ਆ ਜਾਂਦਾ, ਉਹਦੀ ਉਹਦੀ ਹਾਈਪ ਬਣਾ ਦਿੰਦਾ, ਫਿਰ ਮੈਂ ਠੀਕ ਸੀਗਾ।
ਮੈਂ ਉਹਨੂੰ ਕਿਹਾ ਤੁਸੀਂ ਸੰਪਰਕ ਕਰਨਾ ਸੀ Akash Batta ਨਾਲ, ਉਹ ਕਹਿੰਦੇ ਮੈਨੂੰ ਕੀ ਲੋੜ ਹੈ ਸੰਪਰਕ ਕਰਨ।
ਠੀਕ ਆ ਭਾਈ ਜੀ, ਹੁਣ ਕੀ ਪਤਾ ਕਰਿਆ ਹੋਵੇ।
ਕੀਤਾ ਨਾ
ਆਹ ਦੇਖੋ ਜੀ, ਸਭ ਤੋਂ ਪਹਿਲੀ ਗੱਲ ਆਪਾਂ ਇੱਕ ਹੋਰ, ਇਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਪੁਲਿਸ ਤੇ ਵਕੀਲ ਦਾ ਛੱਤੀ ਦਾ ਅੰਕੜਾ ਹੁੰਦਾ, ਹਾਂ ਜਾਂ ਨਾ ਦੱਸੋ?
ਮੋਸਟਲੀ ਮੋਸਟਲੀ ਹੁੰਦਾ।
ਮੋਸਟਲੀ ਨਹੀਂ ਹੁੰਦਾ। ਵਕੀਲ ਦਾ ਕੰਮ ਹੁੰਦਾ ਪੁਲਿਸ ਦੀ ਕਾਰਵਾਈਆਂ ਤੇ ਉਂਗਲ ਚੱਕਣਾ। ਦੇਖਿਓ ਬਾਈ ਜੀ, ਇਹ ਕੀ ਹੈ? ਇਹ ਕੀ ਹੈ? ਹੁਣ ਮੈਂ ਕੀ ਕਹਾਂ ਵੀ ਇਹ ਕਿਹਦੇ ਕਹਿਣੇ 'ਚ ਚੱਲ ਰਿਹਾ ਬਾਈ ਜੀ?
ਇਹ ਕਿਸੇ ਸਮਾਗਮ ਵਿੱਚ ਪੁਲਿਸ ਵਾਲਿਆਂ ਨਾਲ ਖੜੇ ਹੋ ਸਕਦੇ।
ਬਿਲਕੁਲ ਖੜੇ ਨੇ ਬਾਈ ਜੀ, ਦੇਖੋ ਕਿੱਡੇ ਸੀਨੀਅਰ ਅਫਸਰਾਂ ਨਾਲ ਖੜੇ ਨੇ। ਮੈਨੂੰ ਤਾਂ ਆਪ ਰਾਤ ਦਾ ਡਰ ਪਿਆ ਹੋਇਆ ਵੀ ਹੁਣੇ ਕੋਈ ਝੂਠੇ ਮੁਕੱਦਮੇ ਨਾ ਮੇਰੇ ਤੇ ਕਰਵਾ ਦੇਵੇ। ਇਹ ਕੀ ਹੈ ਬਾਈ ਜੀ? ਮੈਨੂੰ ਇਹ ਦੱਸੇ ਤਾਂ ਸਹੀ, ਇਹਦੀਆਂ ਫੋਟੋਆਂ ਹੀ ਨੇ ਇਹ, ਮੈਂ ਤਾਂ ਨਹੀਂ ਖੜਾ। ਵਕੀਲ ਦਾ ਤਾਂ ਪੁਲਿਸ ਨਾਲ ਵੈਸੇ ਹੀ ਛੱਤੀ ਦਾ ਆਂਕੜਾ ਹੁੰਦਾ, ਇਹ ਫੋਟੋਆਂ ਵਕੀਲ ਸਾਹਿਬ ਨਾਲ ਇਹਦੀਆਂ। ਦੱਸੋ ਜੀ, ਮੇਰੇ ਖਿਲਾਫ ਬੋਲਿਆ, ਮੇਰੇ ਪਰਿਵਾਰ ਖਿਲਾਫ ਬੋਲਿਆ, ਇਹਨੂੰ ਸ਼ਰਮ ਨਹੀਂ ਹੈਗੀ ਯਾਰ? ਇਹਦਾ ਪਰਿਵਾਰ ਨਹੀਂ ਹੈਗਾ?
ਜਿਹੜੀ ਇਹ ਪਰਿਵਾਰ ਵਾਲੀਆਂ ਗੱਲਾਂ ਤੁਹਾਡੇ ਤੇ ਸਵਾਲ ਚੁੱਕ ਕੇ ਮੈਂ ਜਾਣਾ ਨਹੀਂ ਚਾਹੁੰਦਾ ਉਸ ਮਸਲੇ 'ਚ, ਪਰ ਪਰ ਸਵਾਲ ਉਹਨੇ ਕੀਤਾ ਵਕੀਲ ਸਾਹਿਬ ਨੇ, ਉਹ ਕਹਿੰਦੇ ਕਿ Akash Batta ਨੇ ਤਾਂ ਆਪਣੇ ਪਰਿਵਾਰ ਨੂੰ ਵੀ ਨਹੀਂ ਛੱਡਿਆ, ਉਹਨਾਂ ਨਾਲ ਹੀ ਧੋਖਾ ਕੀਤਾ।
ਦੇਖੋ ਜੀ, ਕਿੱਡੀ ਵਧੀਆ ਗੱਲ ਕਹੀ ਆ ਉਹਨੇ। ਉਹ ਕੰਪਲੇਂਟ ਕਿੰਨੀ ਪੁਰਾਣੀ ਹੈ? ਸੋ ਘਰ ਦੇ ਵਿੱਚ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ ਬੰਦੇ 'ਚ, ਉਸ ਕੰਪਲੇਂਟ ਤੋਂ ਬਾਅਦ ਉਸ ਕੰਪਲੇਂਟ ਤੇ ਕਾਰਵਾਈ ਕਿਉਂ ਨਹੀਂ ਹੋਈ? ਉਹ ਜਿਹਨੇ ਉਹ ਕਹਿੰਦਾ ਵੀ ਉਸ ਉਸ ਲੇਡੀ ਨੇ ਕੰਪਲੇਂਟ, ਉਹ ਤੋਂ ਬਾਅਦ ਲੇਡੀ ਨੇ ਕੰਪਲੇਂਟ ਕਿਉਂ ਨਹੀਂ ਦਿੱਤੀ? ਉਹ ਇੰਨੇ ਸਾਲ ਪੁਰਾਣੀ ਕੰਪਲੇਂਟ ਚੱਕ ਕੇ ਉਹਨੂੰ ਇੱਕ ਪਬਲਿਕਸਿਟੀ ਲੈਣ ਦੇ ਚੱਕਰ 'ਚ, ਆ ਦੇਖੋ ਜੀ, ਮੇਰਾ ਵਿਆਹ ਨਹੀਂ ਹੋਇਆ। ਕੀ ਕਹਿੰਦਾ ਉਹ? ਮੇਰਾ ਵਿਆਹ ਨਹੀਂ ਹੋਇਆ।
ਹਾਂਜੀ
ਆ ਮੰਦਰ ਦਾ ਸਰਟੀਫਿਕੇਟ, ਆ ਮੇਰੀਆਂ ਫੋਟੋਆਂ ਵਿਆਹ ਦੀਆਂ, ਠੀਕ ਹੈ, ਮੇਰਾ ਪਰਿਵਾਰ, ਲੀਗਲੀ ਅਡਾਪਸ਼ਨ, ਇੱਕ ਇੱਕ ਕਾਗਜ਼ ਮੇਰੇ ਕੋਲ ਹੈ।
ਜੀ।
ਜਾਂ ਇਹ ਕਹਿ ਦੇਵੇ ਵੀ ਸਰਕਾਰ ਜੋ ਕੁਝ ਕਰ ਰਹੀ ਹੈ, ਜੋ ਚਲਾਏ ਹੋਏ ਨੇ, ਸਭ ਝੂਠ ਦੇ ਟਟਵੰਜ ਨੇ, ਮੇਰੇ ਆਧਾਰ ਕਾਰਡ ਚੈੱਕ ਕੀਤਾ ਜਾਵੇ, ਮੇਰੇ ਆਧਾਰ ਕਾਰਡਾਂ ਤੇ ਕਿਹਦਾ ਨਾਮ ਹੈ, ਕੀ ਕੁਛ ਹੈ, ਇਹ ਜਾਂਚ ਕਰੇ। ਇਹ ਵਕੀਲ ਹੈ, ਕਰੇ। ਪਰ ਮੈਨੂੰ ਫੇਰ ਉੱਥੇ ਹੀ ਆਨਾ ਮੈਂ, ਇੱਕ ਗੱਲ ਮੈਨੂੰ ਨਹੀਂ ਸਮਝ ਆਈ, ਮੇਰੇ ਤੇ ਭੁੱਲਰ ਦੀ ਲੜਾਈ 'ਚ ਕੌਣ ਹੈ ਮੇਰੇ ਹੱਕ 'ਚ ਹੈ? ਉਹ ਤਾਂ ਮੈਨੂੰ ਦਿਖ ਨਹੀਂ ਰਿਹਾ। ਭੁੱਲਰ ਦੇ ਹੱਕ 'ਚ ਸਾਰੀ ਦੁਨੀਆ ਨੂੰ ਦਿਖ ਗਿਆ।
ਸਾਰੀ ਦੁਨੀਆ ਨੂੰ ਦਿਖ ਗਿਆ।
ਪਰ ਹੁਣ
ਇੱਕ ਸ਼ਬਦ ਹੋਰ, ਇਹ ਕਹਿੰਦਾ ਭੁੱਲਰ ਨੂੰ ਫਸਾਉਣ ਵਾਲਾ।
ਹਾਂ,
ਬਾਈ ਜੀ ਫਸਾਤਾ, ਦੁਨੀਆ ਦੇਖ ਰਹੀ ਉਹਨੂੰ ਮੈਂ ਫਸਾਤਾ, ਫੋਰਨ ਚ ਉਹਦੀ ਪ੍ਰਾਪਰਟੀ ਨਿਕਲ ਗਈ, ਮੈਂ ਦੇ ਆਇਆ, ਘਰੇ ਸੱਤ ਕਰੋੜ ਮੈਂ ਰੱਖਿਆ ਆ, ਸਾਰਾ ਕੁਝ ਮੈਂ ਹੀ ਕਰਿਆ ਆ। ਫਿਰ ਤਾਂ ਇਹ ਇਹ ਸ਼ਬਦ ਤੋਂ ਤਾਂ ਇਹ ਸਾਫ਼ ਪਤਾ ਲੱਗ ਗਿਆ ਵੀ ਇਹ ਭੁੱਲਰ ਦਾ ਹੀ ਬੰਦਾ, ਵੀ ਭੁੱਲਰ ਨੂੰ ਫਸਾਤਾ।
ਪਰ ਅਸੀਂ ਪੁੱਛਿਆ ਕਿ ਡੀਆਈਜੀ ਭੁੱਲਰ ਵਾਲੇ ਬਾਰੇ ਤੁਹਾਡਾ ਕੀ ਖਿਆਲ ਹੈ, ਕਹਿੰਦਾ ਮੈਂ ਤਾਂ ਕਹਿਣਾ ਕਿ ਉਹ ਅਫਸਰ ਕਰਪਟ ਹੈ।
ਉਹ ਇੱਕ ਪਾਸੇ ਰਹਿ ਨਾ, ਭੁੱਲਰ ਵੀ ਕਰਪਟ, ਮੈਂ ਵੀ ਮਾੜਾ ਏ ਸਹੀ।
ਹੂੰ ਹੂੰ
ਜੇ ਮੈਂ ਭੁੱਲਰ ਮਾੜਾ, ਮੈਂ ਉਹਦੇ ਲਈ ਚੱਲਿਆ ਬਾਈ ਜੀ, ਇਹ ਤਾਂ ਫਿਰ ਉਹੀ ਗੱਲ ਵੀ ਲੈਗ ਪੁਲਿੰਗ ਵੀ ਹਾਂ ਕਿ ਕਿਤੇ ਕੰਮ ਨਹੀਂਗਾ ਤਾਂ ਆਪਾਂ ਕੰਮ ਲੱਗ ਜਾਊ। ਬਾਈ ਮੈਂ ਦੇਖਦਾ ਹੁੰਦਾ ਵਕੀਲ ਸਾਹਿਬ ਨੂੰ, ਮੈਂ ਵਕੀਲਾਂ ਨਾਲ ਮੇਰੀ ਜਾਨਾ ਰਹਿਣਾ, ਮੈਂ ਕੋਰਟ ਕਚਹਿਰੀਆਂ 'ਚ ਦੇਖਦਾ ਵਕੀਲਾਂ ਨੂੰ ਤਾਂ ਬਾਈ ਜੀ ਇੱਕ ਮਿੰਟ ਦਾ ਸਮਾਂ ਨਹੀਂ ਹੁੰਦਾ। ਉਹਨਾਂ ਕੋਲ ਆਪਣਾ ਕੰਮ, ਆਪਣੀ ਪ੍ਰੈਕਟਿਸ, ਕਿੰਨਾ ਕੁਛ ਹੈ, ਕਿੰਨੇ ਕੰਮ ਨੇ ਉਹਨਾਂ ਦੇ। ਮਤਲਬ ਕਿ ਮੈਨੂੰ ਲੱਗਦਾ ਵਕੀਲ ਵਿਚਾਰਾ ਜਦੋਂ ਰਾਤ ਨੂੰ ਸੌਂਦੇ ਨੇ ਨਾ ਵਕੀਲ, ਤਾਂ ਧੜੰਮ ਦੇ ਨਹੀਂ ਸੌਂਦੇ ਹੋਣੇ ਆ, ਕਿਉਂਕਿ ਸਾਰੇ ਦਿਨ ਦਾ ਸਟ੍ਰੈਸ, ਤੁਹਾਡੀ ਸੁਣਨੀ, ਮੇਰੀ ਸੁਣਨੀ, ਸਭ ਦੀ ਸੁਣਨੀ, ਉਹ ਤੋਂ ਬਾਅਦ ਰੀਪ੍ਰਜ਼ੈਂਟ ਕਰਨਾ ਲੋਕਾਂ ਕੋਲੋਂ ਜਾ ਕੇ। ਤੇ ਇਹ ਬੰਦਾ ਇਹ ਕੀ ਕਰ ਰਿਹਾ? ਇਹ ਮੀਡੀਆ ਚ ਆਉਣ ਦੇ ਚੱਕਰ 'ਚ ਹੈ ਜੀ, ਹੋਰ ਕੁਝ ਨਹੀਂ ਹੈਗਾ। ਠੀਕ ਹੈ
ਇੱਕ ਪਾਸੇ ਸਭ ਦਾ ਫੋਕਸ ਸੀ ਤੁਹਾਡੀ ਸ਼ਿਕਾਇਤ ਤੋਂ ਬਾਅਦ, ਸੀਬੀਆਈ ਦੀ ਕਾਰਵਾਈ ਤੋਂ ਬਾਅਦ ਕਿ ਹੁਣ ਡੀਆਈਜੀ ਭੁੱਲਰ ਦਾ ਬਣੇਗਾ ਕੀ, ਕਿ ਸਿਰੇ ਵੀ ਮਸਲਾ ਲੱਗੇਗਾ ਕਿ ਨਹੀਂ, ਇਸ ਤਰ੍ਹਾਂ ਦੇ ਸਵਾਲ ਲੋਕਾਂ ਦੇ ਮਨ 'ਚ ਆ ਰਹੇ ਸੀ। ਉੱਤੋਂ ਇਹ ਨਵੀਂ ਖੇਡ ਆ ਜਿਹੜੀ ਸਾਹਮਣੇ ਆ ਗਈ, ਉਹਦੇ ਨਾਲ ਤੁਹਾਨੂੰ ਨਹੀਂ ਲੱਗਿਆ ਕਿ ਮਸਲਾ ਡੀਰੇਲ ਜਿਹਾ ਹੁੰਦਾ ਜਾ ਰਿਹਾ?
ਬਾਈ ਜੀ, ਮੈਂ ਫੇਰ ਕਹਿਣ ਲੱਗਿਆ, ਫੇਰ ਪਹਿਲਾਂ ਬੋਲਿਆ ਨਾ ਵੀ ਇਹ ਭੁੱਲਰ ਦਾ ਬੰਦਾ ਤਾਂ ਨਹੀਂ ਕਿਤੇ, ਇਹ ਭੁੱਲਰ ਹੋਣਾ ਨੇ ਖੜਾ ਤਾਂ ਨਹੀਂ ਕੀਤਾ ਹੋਇਆ ਕਿਤੇ। ਬਾਈ ਜੀ ਉਹੀ ਵੀ ਮੈਨੂੰ ਮੈਂਟਲੀ ਪਰੇਸ਼ਾਨ ਕਰਨਾ, ਮੇਰੇ ਤੇ ਬੋਲਣਾ, ਇਹ ਇਹ ਟੈਨਸ਼ਨ ਨਾ ਲੈਣ ਇਸ ਗੱਲ ਦੀ, ਮੈਂ ਆਪਣੇ ਉਹਦੇ ਤੋਂ ਨਹੀਂ ਭਟਕੂੰਗਾ। ਜਿਹੜਾ ਕੇਸ ਤੇ ਮੈਂ ਚੱਲ ਰਿਹਾ, ਮੈਂ ਚੱਲੂੰਗਾ, ਪ੍ਰੋਪਰ ਇਨਵੈਸਟੀਗੇਸ਼ਨ ਚ ਸੀਬੀਆਈ ਦਾ ਸਾਥ ਦਊਂਗਾ, ਸਾਰੇ ਕਿਤੇ ਆਉਂਗਾ ਜਾਊਂਗਾ। ਜੇ ਕੋਈ ਇਹੋ ਜਿਹੇ ਲੋਕ ਸੋਚਦੇ ਨੇ ਵੀ ਮੈਨੂੰ ਭਟਕਾ ਲੈਣਗੇ ਜਾਂ ਇਹਨਾਂ ਦੀਆਂ ਗੱਲਾਂ ਚ ਆ ਕੇ ਮੈਂ ਇਹਨਾਂ ਵੱਲ ਨੂੰ ਤੁਰ ਪਊਂਗਾ, ਤਾਂ ਬਈ ਟੈਨਸ਼ਨ ਨਾ ਲਓ, ਭੁੱਲਰ ਨੂੰ ਨਹੀਂ ਮੈਂ ਬਖਸ਼ਦਾ। ਦੂਜੀ ਗੱਲ, ਇਹਨਾਂ ਨੇ ਇੱਕ ਗੱਲ ਹੋਰ ਕਹੀ ਕੱਲ ਤੁਹਾਨੂੰ ਬਈ ਸੀਬੀਆਈ ਵੜ ਕੇ ਦਿਖਾਓ, ਸੀਬੀਆਈ ਜਾ ਕੇ ਦਿਖਾਓ।
ਹਾਂ, ਕਹਿੰਦੇ ਆਮ ਬੰਦਾ ਤਾਂ ਉੱਥੋਂ ਗੇਟ ਨਹੀਂ ਟੱਪ ਸਕਦਾ ਤੇ Akash Batta ਦੀ ਬੜੀ ਸਿੱਧਾ ਸੀਬੀਆਈ ਨਾਲ।
ਇਹ ਪਹਿਲਾ ਵਕੀਲ ਹੈ, ਇਹ ਮੈਨੂੰ ਪਹਿਲਾ ਵਕੀਲ ਦੇਖਿਆ ਮੈਂ ਜਿਹਨੂੰ ਕਾਨੂੰਨ ਹੀ ਨਹੀਂ ਪਤਾ, ਜਿਹਨੂੰ ਕਾਨੂੰਨ ਹੀ ਨਹੀਂ ਪਤਾ।
ਹੂੰ
ਅੱਜ ਕੱਲ ਤਾਂ ਦੁਨੀਆ ਚੰਦ ਤੇ ਪਹੁੰਚ ਗਈ, ਇਹ ਸੀਬੀਆਈ ਦਫ਼ਤਰ ਦੇ ਗੇਟ ਤੇ ਹੀ ਤੁਰਿਆ ਫਿਰਦਾ ਹਜੇ। ਬਾਈ ਜੀ ਤੁਸੀਂ ਮੇਲ ਪਾਓ, ਮੇਲ ਦੇ ਪੰਦਰਾਂ ਮਿੰਟ ਚ ਰਿਪਲਾਈ ਦਿੰਦੇ ਨੇ। ਇਹਨੇ ਤਾਂ ਇਹਨੇ ਤਾਂ ਸਰਕਾਰ ਤੇ ਉਂਗਲ ਚੱਕ ਕੇ ਧਰਤੀ ਜੀ, ਵਿਜੀਲੈਂਸ ਖਤਮ, ਸੀਬੀਆਈ ਖਤਮ, ਇਹ ਇਕੱਲਾ ਹੀਰੋ ਹੈ। ਤੂੰ ਤੂੰ ਦੱਸ ਤੇਰੀ ਕਿਹੜੀ ਕੰਪਲੇਂਟ ਹੈ ਜਿਹੜੀ ਨਹੀਂ ਹੋਈ, ਤਰੀਕਾ ਦੱਸਾਂਗੇ। ਹੁਣ ਤੁਹਾਨੂੰ ਤਰੀਕੇ ਹੀ ਨਹੀਂ ਪਤਾ, ਸਾਡਾ ਕੀ ਕਸੂਰ? ਇਹਨੇ ਕਹਿਤਾ ਜੀ ਨਾ ਤਾਂ ਵਿਜੀਲੈਂਸ ਜਾਂਚ ਕਰਦੀ ਹੈ, ਨਾ ਸੀਬੀਆਈ ਐ ਮਿਲਦੀ ਹੈ ਕਿਸੇ ਨੂੰ। ਤੂੰ ਗਿਆ ਕਦੇ? ਤੂੰ ਦੱਸ ਤਾਂ ਦੇ ਮੈਨੂੰ। ਤੁਸੀਂ ਉਹ ਲੋਕ ਹੋ, ਆਪ ਕੁਝ ਕਰਨਾ ਨਹੀਂ, ਘਰੇ ਬੈਠ ਕੇ ਸਾਡੀਆਂ ਲੱਤਾਂ ਖਿੱਚਣੀਆਂ, ਠੀਕ ਹੈ, ਪਬਲਿਸਿਟੀ ਲੈਣੀ, ਲੈ ਲੈ ਵੀਰੇ ਹੋਰ ਲੈ ਲੈ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਮੈਨੂੰ ਤੇਰੇ ਤੋਂ। ਮੈਨੂੰ ਤਾਂ ਵੈਸੇ ਹੀ ਤਰਸ ਆਉਂਦਾ ਹੁੰਦਾ ਇਹ ਜਿਹੇ ਬੰਦਿਆਂ ਤੇ।
ਵਕੀਲ ਨੇ, ਜਿਹੜੇ ਵਕੀਲ ਨੇ ਤੁਹਾਡੇ ਤੇ ਸੁਨੀਲ ਮੱਲਨ ਨੇ ਇਸ ਤਰ੍ਹਾਂ ਦੀ ਦੋਸ਼ ਲਗਾਏ ਜਾਂ ਕਹਿ ਲਓ ਕਿ ਸਵਾਲ ਚੁੱਕੇ ਤੁਹਾਡੀ ਕਾਰ ਵਿਹਾਰ ਦੇ ਉੱਤੇ, ਤੁਹਾਡੇ ਨਾਲ ਜਦੋਂ ਇਹ ਸ਼ਿਕਾਇਤ ਤੋਂ ਬਾਅਦ ਕਾਰਵਾਈ ਹੁੰਦੀ ਹੈ, ਸੰਪਰਕ ਕੀਤਾ ਗਿਆ ਸੁਨੀਲ ਮੱਲਨ ਵੱਲੋਂ ਕਿ ਆਪਾਂ ਰਲ ਕੇ ਲੜਾਈ ਲੜੀਏ?
ਬਾਈ ਜੀ ਬੜੇ ਫੋਨਸ ਆਏ, ਸ਼ਾਇਦ ਇਹਦਾ ਵੀ ਹੋ ਸਕਦਾ, ਮੈਂ ਪਾਰਟਿਕੂਲਰ ਨਾਮ ਲੈ ਕੇ ਨਹੀਂ ਕਹੂੰਗਾ, ਠੀਕ ਹੈ। ਤਕਰੀਬਨ ਪੰਜ ਤੋਂ ਛੇ ਸੌ ਕਾਲ ਹੈ ਮੇਰੇ ਫੋਨ ਦੇ ਵਿੱਚ, ਮਤਲਬ ਕਿ ਆਪਾਂ ਸਿੱਧੇ ਤੌਰ ਤੇ ਮੈਂ ਕੋਈ ਐਸੀ ਗੱਲ ਨਹੀਂ ਕਹਿਣਾ ਚਾਹੁੰਦਾ, ਪਰ ਵਕੀਲ ਸਾਹਿਬ, ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਯਾਰ, ਵਕਾਲਤ ਕਰੋ, ਵਕਾਲਤ ਕਰਨੀ ਚਾਹੀਦੀ ਹੈ। ਜਾਂ ਤਾਂ ਵਕੀਲ ਭੁੱਲਰ ਦੇ ਬਣ ਜਾਓ ਜਾਂ ਮੇਰੇ ਬਣ ਜਾਓ। ਆ ਕੀ ਵਿੱਚ ਵਿਚਾਲੀਆਂ ਗੱਲਾਂ ਨਹੀਂ ਕਰੀ ਜਾਂਦੇ ਹੋ ਤੁਸੀਂ?
ਹੂੰ
ਮੈਨੂੰ ਆਹ ਦੱਸੋ ਕਿ ਪਹਿਲੀ ਵਾਰ ਦੇਖਿਆ ਮੈਂ ਸ਼ਿਕਾਇਤਕਰਤਾ ਦੇ ਪਿੱਛੇ ਲੱਗ ਗਏ।
ਹੂੰ
ਇਹ ਤਾਂ ਤੁਸੀਂ ਲੋਕਾਂ ਨੂੰ ਡਰਾ ਰਹੇ ਹੋ ਵੀ ਕੋਈ ਸ਼ਿਕਾਇਤ ਨਾ ਕਰੇ ਕੱਲ੍ਹ ਨੂੰ ਜੇ ਕਿਸੇ ਨਾਲ ਕਰਪਸ਼ਨ ਹੋ ਰਹੀ ਹੈ, ਜੇ ਡਰਾ ਰਹੇ ਹੋ ਵੀ ਡਰਾਉਂਗੇ ਤਾਂ ਅਸੀਂ ਤੁਹਾਡੇ ਪਿੱਛੇ ਆਵਾਂਗੇ। ਆਹ ਕੁਛ ਕਰ ਰਹੇ ਨੇ ਇਹ, ਪਰ ਮੈਂ ਨਹੀਂ ਡਰਦਾ, ਟੈਨਸ਼ਨ ਨਾ ਲਓ।
ਪਰ ਇੱਕ ਇਸ ਵਕੀਲ ਵੱਲੋਂ ਜਾਂ ਕੋਈ ਹੋਰ ਲੋਕਾਂ ਵੱਲੋਂ, ਕਿਉਂਕਿ ਸੋਸ਼ਲ ਮੀਡੀਆ ਸਭ ਤੋਂ ਜ਼ਿਆਦਾ ਰਿਐਕਸ਼ਨ ਦੇਣ ਵਾਲਾ ਕੰਮ ਹੁੰਦਾ, ਉੱਥੇ ਤੁਹਾਡੇ ਬਾਰੇ ਜਿਹੜੀਆਂ ਇਹ ਗੱਲਾਂ ਹੋਈਆਂ ਕਿ Akash Batta ਜਿੰਨੀ ਤੇਜ਼ੀ ਦੇ ਨਾਲ ਕੰਮ ਕਰ ਰਹੇ ਨੇ ਜਾਂ ਇਹਨਾਂ ਦੀ ਸੁਣੀ ਜਾ ਰਹੀ ਹੈ ਛੇਤੀ, ਵਾਕਈ ਇਹਦੀ ਕਿਤੇ ਦਿੱਲੀ ਨਾਲ, ਦਿੱਲੀ 'ਚ ਬੈਠੇ ਵੱਡੇ ਲੀਡਰਾਂ ਨਾਲ ਤਾਂ ਨਹੀਂ ਕਿਤੇ ਵਧੀਆ ਹੈਗੀ, ਜਿਹਦੇ ਕਰਕੇ ਉਹਨਾਂ ਨੇ ਤੇ ਇਹ ਵੀ ਕਿਹਾ ਇਵਨ ਕਿ ਇੰਟਰਵਿਊ 'ਚ ਮੇਰੇ ਹੁਣ ਯਾਦ ਆ ਗਿਆ, ਕਦੇ ਤੁਸੀਂ ਕਾਂਗਰਸ ਨਾਲ, ਕਦੇ ਕਿਸੇ ਹੋਰ ਪਾਰਟੀ ਨਾਲ, ਤੁਹਾਡੀ ਖੇਡ ਪਤਾ ਨਹੀਂ ਸਿਆਸੀ ਕੀ ਚੱਲੀ ਜਾਂਦੀ ਹੈ।
ਹਾਂਜੀ, ਸਹੀ ਕਿਹਾ। ਪਹਿਲਾਂ ਮੈਂ ਕਿਹਾ ਤੁਹਾਨੂੰ ਦਿੱਲੀ ਵਾਲਾ ਰਿਪਲਾਈ ਦਿੰਦਾ। ਬਾਈ ਜੀ, ਮੇਰੇ ਤੇ ਹੁੰਦਾ ਦਿੱਲੀ ਦਾ ਹੱਥ, ਭੁੱਲਰ ਪੈਸੇ ਮੰਗ ਜਾਂਦਾ ਮੇਰੇ ਤੋਂ।
ਹੂੰ ਹੂੰ
ਭੁੱਲਰ ਦੀ ਜ਼ਰੂਰਤ ਸੀ ਵੀ ਮੇਰੇ ਤੋਂ ਪੈਸੇ ਮੰਗ ਲੈਂਦਾ ਜੇ ਦਿੱਲੀ ਤੇ ਮੇਰਾ ਹੱਥ ਹੁੰਦਾ।
ਹੂੰ
ਬਾਈ ਜੀ, ਜੇ ਮੇਰਾ ਹੱਥ ਹੁੰਦਾ ਤਾਂ ਮੈਂ ਪੈਸੇ ਦੇਣ ਤੋਂ ਇਹਨੂੰ ਚੁਕਾਉਂਦਾ ਨਾ, ਇਹਦੀ ਬਦਲੀ ਹੋਣੀ ਸੀ ਦਿੱਲੀ ਵਾਲੇ, ਤੁਹਾਨੂੰ ਪਤਾ ਹੀ ਹੈ ਫਿਰ।
ਹੂੰ ਹੂੰ
ਪਰ ਦੂਜੀ ਗੱਲ ਬਈ, ਜਾਂਚ ਕਰਾਓ।
ਹੂੰ
ਕੱਲਾ ਜਾਂਦਾ ਰਿਹਾ ਸੀਬੀਆਈ, ਕੱਲਾ, ਕੋਈ ਬੰਦਾ ਨਹੀਂ ਸੀ ਹੁੰਦਾ ਮੇਰੇ ਨਾਲ।
ਹੂੰ ਕਿਸੇ ਵੀ ਪਾਰਟੀ ਦਾ
ਕੋਈ ਵੀ ਕਹਿ ਦੇਵੇ, ਕੋਈ ਇੱਕ ਬੰਦਾ ਤਾਂ ਖੜਾ ਹੋ ਸਕਦਾ ਜਾਵੇ ਜੀ ਮੈਂ ਇਹਦੇ ਨਾਲ ਗਿਆ ਸੀ, ਮੈਂ ਇਹਦੀ ਮਦਦ ਕੀਤੀ ਹੈ।
ਹੂੰ ਹੂੰ
ਮੇਰੇ ਪਰਿਵਾਰ ਤੋਂ ਬਿਨਾਂ ਮੇਰੀ ਕਿਸੇ ਨੇ ਮਦਦ ਨਹੀਂ ਕੀਤੀ।
ਹੂੰ
ਮੈਂ ਕੱਲਾ ਜਾਂਦਾ ਸੀ ਗਿਆਰਾਂ ਗਿਆਰਾਂ ਵਜੇ ਤੱਕ ਸਬੂਤ ਇਕੱਠੇ ਕਰਨੇ। ਮਤਲਬ ਮੈਨੂੰ ਪਤਾ, ਹਾਂ ਇਹ ਗੱਲ ਵਕੀਲ ਸਾਹਿਬ ਦੀ ਸਹੀ ਹੈ, ਸੀਬੀਆਈ ਜਾ ਕੇ ਕੰਮ ਕਰਾਉਣਾ ਸੌਖਾ ਨਹੀਂ ਹੈਗਾ। ਸੀਬੀਆਈ ਤੁਹਾਡਾ ਕੰਮ ਉਦੋਂ ਕਰਦੀ ਹੈ ਜਦੋਂ ਸੀਬੀਆਈ ਨੂੰ ਪਤਾ ਲੱਗ ਜਾਂਦਾ ਹੈ ਵੀ ਹਾਂ ਇਹ ਸਹੀ ਹੈ ਜਾਂ ਇਹ ਗਲਤ ਹੈ।
ਇਹਦੇ ਕੋਲ ਫੈਕਟ ਹੈਗੇ ਆ।
ਹਾਂ, ਇਹ ਨਹੀਂ ਹੈਗਾ ਵੀ ਪੁਲਿਸ ਨੂੰ ਤੁਸੀਂ ਕਹੋ ਜੀ ਆਹ ਲੈਟਰ ਲਿਖੀ, ਤੁਹਾਡਾ ਐਫ ਆਈ ਆਰ ਦਰਜ, ਫੜ ਲਏ ਬੰਦੇ, ਰੱਖ ਲਏ ਬੰਦੇ। ਸੀਬੀਆਈ ਜਾਂਚ ਕਰਦੀ ਹੈ, ਵੈਰੀਫਿਕੇਸ਼ਨ ਕਰਦੀ ਹੈ, ਫਿਰ ਸਾਰਾ ਕੁਝ ਹੁੰਦਾ।
ਇੱਕ ਜਿਹੜੀ ਇੱਕ ਸੌ ਪਚਵੰਜਾ ਨੰਬਰ ਐਫ ਆਈ ਆਰ ਕਰਕੇ ਰੌਲਾ ਪਿਆ, ਜਿਹਦੇ ਕਰਕੇ ਕਿਹਾ ਗਿਆ ਕਿ ਤੁਹਾਡੇ ਤੋਂ ਅੱਠ ਲੱਖ ਰੁਪਏ ਮੰਗਣੇ ਆ, ਕਿਰਸ਼ਾਨੂ ਵਿੱਚ ਆਉਂਦਾ, ਉਹਦੀ ਐਂਟਰੀ ਹੁੰਦੀ ਹੈ, ਉਹਦੇ ਬਾਰੇ ਦੱਸੋ। ਹੁਣ ਐਫ ਆਈ ਆਰ the copy ਜਦੋਂ ਦੀ ਉਹ ਵੀ ਘੁੰਮ ਰਹੀ ਆ, ਬਾਹਰ ਆਈ, ਅਸੀਂ ਵੀ ਲੋਕਾਂ ਨੂੰ ਉਹਦੇ ਬਾਰੇ ਦੱਸਿਆ ਕਿ ਇਸ ਐਫ ਆਈ ਆਰ 'ਚ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਟੈਕਸ ਚੋਰੀ ਕੀਤੀ ਹੈ, ਔਰ ਟੈਕਸ ਚੋਰੀ ਕਰਦੇ ਕਰਦੇ ਤੁਹਾਡੇ ਤੇ ਤਾਂ ਪਰਚਾ ਹੋਇਆ, ਫਿਰ ਪੈਸੇ ਮੰਗਣ ਵਾਲੀ ਗੱਲ ਆਈ।
ਟੈਕਸ ਚੋਰੀ, ਜਿਹੜੇ ਟਰੱਕ ਤੇ ਐਫ ਆਈ ਆਰ ਉਹ ਮੇਰਾ ਨਹੀਂ, ਉਹਦੇ 'ਚ ਜਿਹੜਾ ਮਾਲ ਹੈ ਉਹ ਮੇਰਾ ਨਹੀਂ, ਠੀਕ ਹੈ ਜੀ। ਮੈਂ ਕਾਹਦੀ ਟੈਕਸ ਚੋਰੀ ਕਰ ਲਈ ਜੀ? ਟੈਕਸ ਚੋਰੀ ਕਰਨ ਲਈ ਮੇਰੇ ਕੋਲ ਮਾਲ ਵੀ ਹੋਣਾ ਚਾਹੀਦਾ, ਕੋਈ ਚੀਜ਼ ਵੀ ਹੋਣੀ ਚਾਹੀਦੀ ਹੈ ਬਾਈ ਜੀ। ਮੈਂ ਇੱਕ ਬ੍ਰੋਕਰ ਸੀਗਾ, ਫੈਕਟਰੀ ਵਾਲੇ ਨੇ ਮਾਲ ਖਰੀਦਣਾ, ਵਪਾਰੀ ਨੇ ਵੇਚਣਾ, ਅਸੀਂ ਦਵਾਤਾ। ਅਸੀਂ ਕਾਹਦੀ ਟੈਕਸ ਚੋਰੀ ਬਾਈ ਜੀ? ਉਹਦੇ ਵਿੱਚ ਕੀ ਲਿਖਿਆ ਐਫ ਆਈ ਆਰ ਦੇ ਵਿੱਚ ਕਿ ਟਰੱਕ ਦੇ ਵਿੱਚ ਆ ਰਹੇ ਸੀ, ਨਾਕਾ ਲੱਗਿਆ ਸੀ।
ਨਾਕਾ ਲੱਗਿਆ ਹੋਇਆ।
ਜਦ ਕਿ ਹੁਣ ਮੈਂ ਇਸ ਗੱਲ ਦੀ ਕਹਿੰਦਾ, ਨਾਰਕੋ ਟੈਸਟ ਦੇ ਪੈਸੇ ਮੈਂ ਭਰੂੰਗਾ, ਮੈਂ ਹੁਣੇ ਪਤਾ ਲੱਗਿਆ ਨਾਰਕੋ ਟੈਸਟ ਹੁੰਦਾ ਇੱਕ, ਜਿਹਦੇ 'ਚ ਕਹਿੰਦੇ ਸੱਚ ਬੋਲਿਆ ਜਾਂਦਾ, ਮੈਂ ਉਹਦੀ ਫੀਸ ਭਰਦਾ।
ਹਾਂਜੀ, ਬਿਲਕੁਲ। ਹੂੰ
ਜਦੋਂ ਮੈਂ ਸਰਹੰਦ ਥਾਣੇ ਪਹੁੰਚਿਆ ਸੀ ਤਾਂ ਉਹ ਟਰੱਕਸ ਪਹਿਲਾਂ ਖੜੇ ਸੀ ਉੱਥੇ, ਸਭ ਕੁਝ ਪਲਾਨਡ ਸੀ, ਮੈਨੂੰ ਬੁਲਾ ਕੇ ਪਰਚਾ ਦਿੱਤਾ ਗਿਆ।
ਹੂੰ ਤੁਹਾਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ ਸੀ ਉਸ ਪਰਚੇ?
ਫਿਰ ਸੇਮ ਐਕਸਟੋਰਸ਼ਨ ਭਾਜੀ।
ਅੱਛਾ,
ਮੈਂ ਕਿਹਾ ਨਾਰਕੋ ਟੈਸਟ ਹਾਈ ਕੋਰਟ, ਮੈਂ ਕੱਲ ਅਪੀਲ ਕਰਨੀ ਹੈ ਹਾਈ ਕੋਰਟ ਨੂੰ, ਮੇਰੇ ਮੁਕੱਦਮੇ ਦੀ ਕਿਸੇ ਵੀ ਇੰਡੀਪੈਂਡੈਂਟ ਕੰਪਨੀ ਤੋਂ ਜਾਂਚ ਕਰਾਓ, ਏਜੰਸੀ ਤੋਂ, ਜੇ ਮੈਂ ਉਹ 'ਚ ਦੋਸ਼ੀ ਪਾਇਆ ਨਾ, ਮੈਨੂੰ ਫਾਂਸੀ ਤੋਂ ਥੱਲੇ ਸਜ਼ਾ ਨਾ ਦਿਓ, ਇਹ ਤੋਂ ਥੱਲੇ ਸਜ਼ਾ ਨਾ ਦਿਓ।
ਏਜੰਸੀ ਤੋਂ। ਹੂੰ ਹੂੰ
ਕਿਉਂ ਕਹਿ ਰਿਹਾ ਮੈਂ? ਮੇਰੇ ਮਨ 'ਚ ਕੋਈ ਡਰ ਹੋਵੇ ਮੈਂ ਭੱਜਾਂ।
ਮਤਲਬ ਕਹਿਣ ਦਾ ਭਾਵ ਕਿ ਤੁਹਾਡੀ ਇਸ ਗੱਲ ਦਾ ਇਹ ਦਾਅਵਾ ਕਰਦੇ ਹੋ ਕਿ ਜਿੰਨੇ ਪਰਚਿਆਂ ਦੀ ਲਿਸਟ ਗਿਣਾਈ ਜਾ ਰਹੀ ਹੈ ਤੁਹਾਡੇ, ਉਹ ਸਾਰੇ ਝੂਠੇ ਪਾਏ ਗਏ?
ਬਿਲਕੁਲ, ਤਾਂ ਹੀ ਤਾਂ ਹੀ ਬਰੀ ਕੀਤਾ ਜੱਜ ਸਾਹਿਬ ਨੇ, ਤਾਂ ਹੀ ਕੈਂਸਲ ਹੋਇਆ।
ਹੂੰ ਹੂੰ
ਹੋਰ ਕਿਵੇਂ ਹੁੰਦਾ ਹੁੰਦਾ ਬਾਈ ਜੀ? ਸਹੀ ਮੁਕੱਦਮੇ 'ਚ ਵੀ ਹੋ ਜਾਂਦਾ ਬੰਦਾ ਬਰੀ। ਪੋਲੀਟੀਕਲ ਮੁਕੱਦਮੇ ਨੇ ਬਾਈ ਜੀ, ਦੱਸੋ ਮੇਰੇ ਤੇ ਕੋਈ ਨਸ਼ੇ ਦਾ, ਦੱਸੋ ਕੋਈ ਮੈਂ ਕਿਸੇ ਦੇ ਭਾਈ ਸਿਰ ਪਾੜਤਾ, ਮੈਂ ਕਿਸੇ ਤੇ ਗੋਲੀ ਚਲਾਤੀ, ਦੱਸੋ।
ਹੂੰ ਤੁਸੀਂ ਕਹਿੰਦੇ ਇੱਕ ਵਾਰੀ ਅਫਸਰ ਦੇ ਵੀ ਗਲ ਪੈ ਗਏ ਸੀ, ਕੰਮ 'ਚ ਰੁਕਾਵਟ ਪਾਈ ਸੀ।
ਪੋਲੀਟੀਕਲ ਮੁਕੱਦਮਾ ਸੀ ਜੀ ਉਹ, ਠੀਕ ਹੈ।
ਹੂੰ
ਕਿੰਨੇ ਬੰਦਿਆਂ ਤੇ ਮੁਕੱਦਮਾ ਉਹ ਇਕੱਲੇ ਤੇ ਆ?
ਉਹਦੇ 'ਚ ਹੋਰ ਵੀ ਕਈ ਨਾਮਜ਼ਦ ਨੇ।
ਹੁਣ ਮੈਂ ਬਤੌਰ ਕੋਈ ਸ਼ਹਿਰ ਦੇ ਵਿੱਚੋਂ ਬੁਲਾ ਲਵੇ ਵੀ ਬਾਈ ਜੀ ਉਰੇ ਆਹ ਗੱਲ ਹੋ ਰਹੀ ਹੈ, ਅਸੀਂ ਚਲੇ ਜਾਈਏ, ਉੱਥੇ ਤੁਹਾਡੇ ਤੇ ਮੁਕੱਦਮਾ ਦੇ ਦੇਣ, ਦੱਸੋ ਜੀ ਕਿੱਥੇ ਖੜੇ ਹੋ?
ਹੂੰ ਹੂੰ
ਜਾਣਾ ਤਾਂ ਪੈਂਦਾ। ਮੇਰੇ ਇਕੱਲੇ ਤੇ ਹੋਵੇ ਫਿਰ ਮੈਂ ਸਿਰ ਮੱਥੇ ਲਵਾਂ।
ਹੁਣ ਜਿਹੜੀ ਤੁਹਾਡੀ ਪਰਚਿਆਂ ਦੀ ਗੱਲ ਸੀ ਉਹਦੇ ਬਾਰੇ ਤੁਸੀਂ ਆਪਣਾ ਜਵਾਬ ਦੇ ਦਿੱਤਾ, ਵਕੀਲ ਨੇ ਜੋ ਸਵਾਲ ਚੁੱਕੇ ਉਹਦਾ ਜਵਾਬ ਦੇ ਦਿੱਤਾ। ਇੱਥੇ ਹੁਣ ਜਿਹੜੀ ਘੜੀ ਤੇ ਇਹ ਚੱਲ ਰਿਹਾ ਹੈ ਐਚ ਐਸ ਭੁੱਲਰ ਵਾਲਾ ਕੇਸ, ਜਿੰਨੀਆਂ ਪ੍ਰਾਪਰਟੀਆਂ ਲੱਭ ਰਹੀਆਂ ਨੇ, ਬਹੁਤ ਕੁਝ ਹੋ ਰਿਹਾ। ਇਸ ਕੇਸ ਦੇ ਵਿੱਚ ਤੁਹਾਡੀ ਲੜਾਈ ਤੁਹਾਨੂੰ ਕਿੰਨੀ ਕੁ ਨਜ਼ਰ ਆਉਂਦੀ ਹੈ ਕਿ ਜਿੱਤ ਦੇ ਨੇੜੇ ਆ?
ਬਾਈ ਜੀ ਜਿੱਤ ਦੇ ਨੇੜੇ, ਜਿੱਤ ਗਏ
ਹੂੰ ਮੰਨੀ ਬੈਠੇ ਹੋ।
ਬਾਈ। ਇਹਦੇ ਵਿੱਚ ਰਹਿ ਕੀ ਗਿਆ? ਜੋ ਕੁਝ ਮੈਂ ਕਹਿੰਦਾ ਹਜੇ ਬਹੁਤ ਕੁਝ ਮਿਲਣਾ, ਪਰ ਜਿੰਨਾ ਕੁ ਮਿਲ ਗਿਆ ਇਹੀ ਨਹੀਂ ਪ੍ਰੂਵ ਹੋਣਾ।
ਹੂੰ ਹੂੰ
ਤੁਸੀਂ ਦੱਸੋ ਲੱਖ ਦੋ ਲੱਖ ਰੁਪਏ ਦੀ ਤਨਖਾਹ 'ਚ ਇੰਨਾ ਕੁਝ ਬਣਾ ਲਓਗੇ?
ਪਰ ਭੁੱਲਰ ਨੂੰ ਅਜੇ ਵੀ ਯਕੀਨ ਹੈ, ਕਹਿੰਦੇ ਕੋਰਟ ਇਨਸਾਫ ਕਰੇਗੀ।
ਬਾਈ ਫੇਰ ਉਹੀ ਗੱਲ, ਹੁਣ ਉਹ ਕਹੇਗੀ ਹਾਰ ਗਿਆ ਮੈਂ, ਇਹ ਕਹੇ ਕਹਿ ਦੂਗਾ ਉਹ ਭੁੱਲਰ ਆ, ਉਹ ਬੜਕ ਨਹੀਂ ਖਤਮ ਹੋ ਜੂ ਉਹਦੀ।
ਹੂੰ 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 ਹੂੰ
ਹਜੇ ਤਾਂ ਉਹ ਤਰੀਕੇ ਲੱਭੂਗਾ ਵੀ ਆਕਾਸ਼ ਬੱਤੇ ਨੂੰ ਕਿਵੇਂ ਮਾਰਨਾ ਹੈ, ਆਕਾਸ਼ ਬੱਤੇ ਨੂੰ ਕਿਵੇਂ ਉਲਝਾਉਣਾ ਹੈ।
ਹੂੰ
ਉਹ ਅਜੇ ਇਸ ਮਨਸ਼ਾ 'ਚ ਤੁਰਿਆ ਫਿਰਦਾ।
ਹੂੰ
ਇੱਕ ਤੁਹਾਨੂੰ ਮੈਂ ਆਰਡਰ ਸੈਂਡ ਕਰੂੰਗਾ, ਪੜ੍ਹਿਓ ਜ਼ਰੂਰ।
ਜੀ।
ਇੱਕ ਜ਼ੀਰਕਪੁਰ ਦੇ ਲੇਡੀ ਸੀਗੀ, ਰੋਪੜ ਤੋਂ ਬਿਲੋਂਗ ਕਰਦੇ ਸੀ ਉਹ।
ਹੂੰ ਹੂੰ
ਭੁੱਲਰ ਨੂੰ ਉਸ ਉਸ ਲੇਡੀ ਨੇ ਰੋਪੜ ਜ਼ਿਲ੍ਹੇ 'ਚ ਐਂਟਰੀ ਬੈਨ ਕਰਾਤੀ ਸੀ ਹਾਈ ਕੋਰਟ ਦੇ ਹਿਸਾਬ ਨਾਲ। ਹਾਈ ਕੋਰਟ ਨੇ ਆਰਡਰ ਕੀਤੇ ਸੀ ਉੱਨੀ ਸੌ ਨੜਿਨਵੇਂ ਦਾ, ਜਦੋਂ ਇਹ ਡੀਐਸਪੀ ਹੁੰਦਾ ਸੀ, ਤੇ ਭੁੱਲਰ ਨੂੰ ਰੋਪੜ ਜ਼ਿਲ੍ਹੇ 'ਚ ਵੜਨ ਤੇ ਰੋਕ ਲਗਾ ਦਿੱਤੀ ਗਈ ਸੀ ਹਾਈ ਕੋਰਟ ਤੋਂ।
ਇਹ ਕਦੋਂ ਦਾ ਕੇਸ ਹੈ? ਹੂੰ
ਇਹੋ ਜਿਹੇ ਆਰਡਰ ਪਹਿਲਾਂ ਹੀ ਹੁੰਦੇ ਸੀਗੇ। ਮੈਂ ਕਹਿੰਦਾ ਧੰਨਵਾਦ ਹੈ ਇਹੋ ਜਿਹੇ ਜੱਜ ਸਾਹਿਬ ਦਾ, ਵੀ ਇਹੋ ਜਿਹੇ ਵੀ ਜੱਜ ਸਾਹਿਬ ਹੋਣੇ ਚਾਹੀਦੇ ਨੇ, ਵੀ ਦੇਖੋ ਇੱਕ ਲੇਡੀ ਦੀ ਗੁਹਾਰ ਸੁਣ ਕੇ ਕਿਆ ਕਾਰਵਾਈ ਕੀਤੀ।
ਹੂੰ ਸੀਬੀਆਈ ਨੇ ਹੁਣ ਤੱਕ ਜੋ ਜੋ ਪੈੜਾਂ ਨੱਪੀਆਂ ਨੇ, ਜਿਵੇਂ ਜਿਵੇਂ ਕੰਮ ਕੀਤਾ ਹੈ, ਉਹਨਾਂ ਦੇ ਤਰੀਕੇ ਤੇ ਸਲੀਕੇ ਤੇ ਕੰਮ ਕਰਨ ਦੇ ਤਰੀਕੇ ਤੇ ਸਭ ਤੇ ਤੁਹਾਨੂੰ ਠੀਕ ਲੱਗ ਰਿਹਾ, ਸਹੀ ਦਿਸ਼ਾ ਵੱਲ ਜਾਰੀ ਕਾਰਵਾਈ?
ਬਿਲਕੁਲ ਸਹੀ ਦਿਸ਼ਾ ਵੱਲ ਜਾ ਰਹੀ ਹੈ ਜੀ।
ਹੂੰ
ਅਸੀਂ ਕੀ, ਤੁਸੀਂ ਦੱਸੋ, ਮੀਡੀਆ ਚਲਾ ਰਹੀ ਹੈ, ਦੇਖ ਰਹੇ ਹਾਂ ਅਸੀਂ, ਸਾਨੂੰ ਜ਼ਿਆਦਾ ਕੁਝ ਤਾਂ ਮੀਡੀਆ ਤੋਂ ਹੀ ਪਤਾ ਚੱਲਦਾ।
ਹੂੰ ਹੂੰ।
ਸਾਰਾ ਕੁਝ ਸਹੀ ਹੋ ਰਿਹਾ ਵੀਰੇ, ਭੁੱਲਰ ਨੂੰ ਸਜ਼ਾ ਹੋਊਗੀ, ਦੋ ਸੌ ਪਰਸੈਂਟ ਹੋਊਗੀ।
ਅੱਜ ਤਾਂ ਇੱਕ ਵਕੀਲ ਨੇ ਸਵਾਲ ਚੁੱਕੇ ਆ, ਕੱਲ ਨੂੰ ਹੋਰ ਇਸ ਤਰ੍ਹਾਂ ਦੇ ਸਵਾਲ ਆਉਂਦੇ ਆ ਤਾਂ ਸਾਹਮਣਾ ਕਰਨ ਲਈ ਹੁਣ ਮਨ ਬਣਾਈ ਬੈਠੇ ਹੋ ਕਿ ਮੇਰੇ ਬਾਰੇ ਗੱਲਾਂ ਹੋਣਗੀਆਂ ਤੇ ਮੈਂ ਜਵਾਬ ਦੇ ਦੂੰ?
ਬਾਈ, ਭੁੱਲਰ ਦੇ ਗਰੁੱਪ ਆ ਤਕੜਾ, ਭੁੱਲਰ ਦੇ ਕੋਲ ਪੈਸਾ ਹੈ, ਭੁੱਲਰ ਤਾਂ ਕਰਾਊਗਾ ਹੀ ਇਹੋ ਜਿਹਾ ਕੁਝ। ਕੋਈ ਗੱਲ ਨਹੀਂ ਵੀਰੇ, ਜਿੰਨੇ ਜੋਗੇ ਆ ਖੜੇ ਆ, ਭੱਜਦੇ ਨਹੀਂ, ਦਵਾਂਗੇ ਰਿਪਲਾਈ ਸਭ ਦੇ ਦਵਾਂਗੇ, ਕਿਸੇ ਨੂੰ ਜਵਾਬ ਨਹੀਂ।
ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ।
Akash Batta ਜਿਹਦੇ ਸ਼ਿਕਾਇਤਕਰਤਾ ਨੇ ਭੁੱਲਰ ਕੇਸ ਦੇ ਵਿੱਚ, ਉਹਨਾਂ ਨੇ ਆਪਣੀ ਗੱਲ ਰੱਖੀ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਵਕੀਲ ਨੇ ਸਵਾਲ ਚੁੱਕੇ ਸੀ ਉਸ ਦਾ ਇਕੱਲੇ ਇਕੱਲੇ ਦਾ ਜਵਾਬ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਲੜਾਈ ਕਿੱਥੇ ਜਾ ਕੇ ਖਤਮ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ਏਬੀਸੀ ਪੰਜਾਬ।